ਅਣਬੰਦ ਚੱਲਦਿਆਂ ਪਤਨੀ ਪੀਕੇ ਕਰ ਰਹੀ ਹੁੰਦੀ ਹੈ ਤੇ ਇਸ ਦੇ ਦਰਮਿਆਨ ਹਥਿਆਰਬੰਦ ਸਾਥੀਆਂ ਦੇ ਨਾਲ ਘਰ ਵਾਲਾ ਕੰਦ ਟੱਪ ਕੇ ਘਰ ਪਹੁੰਚਿਆ ਤੇ ਬੱਚੇ ਲੈ ਕੇ ਜਾਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਇਹ ਤਸਵੀਰਾਂ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਦੀਆਂ ਨੇ ਇਥੇ ਘਰ ਦੇ ਵਿੱਚੋਂ ਦੋ ਬੱਚਿਆਂ ਨੂੰ ਜ਼ਬਰਦਸਤੀ ਚੁੱਕਣ ਦੀ ਵੀਡੀਓ ਵਾਇਰਲ ਹੋ ਰਹੀ ਹੈ ਇਸ ਸਬੰਧਤ ਜਿਹੜੀ ਪੀੜਤ ਦਿਲਪ੍ਰੀਤ ਕੌਰ ਤੇ ਉਸ ਦੀ ਮਾਤਾ ਜੋ ਕਿ ਪੰਜਾਬ ਪੁਲਿਸ ਤੋਂ ਰਿਟਾਇਰ ਹੋਏ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਮਨਦੀਪ ਸਿੰਘ ਔਲਖ ਨਾਂ ਦੇ ਨੌਜਵਾਨ ਦੀ ਆਪਣੀ ਪਤਨੀ ਦਿਲਪ੍ਰੀਤ ਕੌਰ DNA 2 ਸਾਲਾ ਤੋਂ ਹਨ ਬਣ ਦਿਲਪ੍ਰੀਤ 2 ਸਾਲਾ ਤੋਂ ਆਪਣੇ ਪੇਕੇ ਕਰ ਹੀ ਰਹੀ ਹੈ ਤਲਾਕ ਤੱਕ ਇਸ ਚੱਲ ਰਿਹਾ ਤੇ ਮਨਦੀਪ ਸ਼ਰਮ ਗੁੰਡਾਗਰਦੀ ਕਰਦਾ ਤੇ 15 ਸਾਥੀਆਂ ਦੇ ਕਰੀਬ ਜਿਹੜਾ ਆਪਣੇ ਸਹੁਰੇ ਘਰ ਪਹੁੰਚਿਆ ਤੇ ਇਸੇ ਦਰਮਿਆਨ ਗੇਟ ਟੱਪ ਕੇ ਅੰਦਰ ਵੜਿਆ ਤੇ ਇਸੇ ਦਰਮਿਆਨ ਪਤਨੀ ਤੇ ਸੱਸ ਦੇ ਮੁਤਾਬਕ ਜਾਦੂਕਾਰ ਦੇ ਵਿੱਚ ਦਾਖਲ ਹੋਇਆ ਤਾਂ ਗੁੰਡਾਗਰਦੀ ਕੀਤੀ ਗਈ ਤੇ ਇਸੇ ਦਰਮਿਆਨ ਜਿਹੜੇ ਬੱਚੇ ਨੇ ਉਹਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਹਾਲਾਂਕਿ ਦੋਸ਼ ਲਗਾਇਆ ਗਿਆ ਕਿ ਮਨਦੀਪ ਸਿੰਘ ਤੇ ਉਸਦਾ ਪਰਿਵਾਰ ਦੇ ਪ੍ਰੀਤ ਕੌਰ ਦਾ ਨਾਮ ਮਾਰਕਟਾਈ ਕਰਦਾ ਜਦੋਂ ਤੋਂ ਤੰਗ ਆ ਕੇ ਉਹ ਪੁਲਿਸ ਕਰਾਈ ਹੋਈ ਹੈ ਇਸ ਬਾਬਤੋ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤਾਂ ਅਸੂਚੂ ਮੌਕੇ ਤੇ ਪਹੁੰਚੇ ਨੇ ਫਿਲਹਾਲ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਮੀਡੀਆ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ अनि यो कुरा बेनाए भन्न더라고 नभिनीक आहिनाले है ਰਾ ਨਾਮ ਦਲਪਿਕਾ ਮੇ 2 ਸਾਲ ਹੋ ਗਏ ਆਪਣੇ ਪਿਕੇ ਘਰ ਤੋਂ ਰਹਿ ਪਿਕੇ ਘਰ ਰਹਿਂਦੀ ਆ ਪਿੰਡ ਸਾਬੂ ਚੱਕ ਗੁਰਦਾਸਪੁਰ ਤੇ ਮੇਰੇ ਘਰ ਮੇਰੇ ਘਰ ਵਾਲੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ ਬਲਕਿ ਹੋ ਗਿਆ 2 ਸਾਲ ਤੋਂ ਕੋਰ ਕੇਸ ਵੀ ਚੱਲਣਦੇ ਸਾਡੇ ਆਪ ਜੀ ਤੇ ਹੁਣ ਬੱਚਿਆਂ ਜਿਹੜੀ ਕਸਟਡੀ ਉਹ ਮੇਰੇ ਕੋਲ ਤੇ ਇਹਨਾਂ ਨੇ ਕੀ ਕੀਤਾ ਕਿ ਅੱਜ 6:30 ਵਜੇ ਆਣ ਕੇ ਮਨਦੀਪ ਸਿੰਘ ਔਲਖ ਜਿਹੜਾ ਕਿ ਪਿੰਡ ਦਾ ਨਵਾਂ ਪਿੰਡ ਆ ਫਤਿਹਪੁਰ ਜ਼ਿਲ੍ਹਾ ਤਰਨਤਾਲ ਐਨੇ ਮੇਰੇ 6:30 ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਮੇਰੇ ਦੋਨੋਂ ਬੱਚੇ ਖੋ ਕੇ ਲੈ ਗਿਆ ਮੇਰੇ ਕੋਲੋਂ ਬੱਚੇ ਦਾ ਇੰਨਾ ਕੋ ਬੁਰਾ ਹਾਲ ਰੋ ਰੋ ਕੇ ਅਟੈਕ ਕੀਤਾ 15 20 ਜਣੇ ਹੀ ਨਾ ਲੈਦੇ ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਦੇ ਨਾਲ ਗੁੰਡੇ ਆਏ ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋ ਕੇ ਚਲੇ ਗਏ ਮੇਰੇ ਕੋਲ ਮੇਰੇ ਬਸ ਪ੍ਰਸ਼ਾਸਨ ਅੱਗੇ ਆਈ ਅਪੀਲ ਹੈ ਕਿ ਮੇਨੂੰ ਨਿਆਂ ਸਾਫ਼ ਦਿੱਤਾ ਜਾਵੇ ਕਿ ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਵਣ ਮਨਦੀਪ ਸਿੰਘ ਔਲਖ ਹਾਂਜੀ ਉਹੀ ਲੈ ਕੇ ਆਏ ਬੰਦੇ 15 20 ਹੀ ਗਏ ਇਹ ਤੋਂ ਵੱਧ ਹੀ ਹੋਣਗੇ ਫਿਰ ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ ਉਹ ਆਪਣੀ ਕਾਰਵਾਈ ਕਰਨ ਦੇ ਆ ਤੇ ਮੈਨੂੰ ਮੇਰੀ ਉਹਨਾਂ ਗੇਵੀ ਆਹੀ ਰਿਕਵੈਸਟ ਹੈ ਕਿ ਉਹ ਛੇਤੀ ਛੇਤੀ ਮੇਰੇ ਬੱਚੇ ਵਾਪਸ ਕਰਾ ਹਾਂਜੀ ਹਾਂਜੀ ਸਾਰੇ ਜਣੇ ਆਏ ਹੀ ਉਹ ਕਹਿ ਕੇ ਗਿਆ ਕਿ ਤੁਹਾਨੂੰ ਬੱਚੇ ਆਪਾਂ ਖੇਤੀ ਮਿਲਵਾ ਕੇ ਮੈਂ ਕਿ ਤੁਹਾਨੂੰ ਅੱਜ ਹੀ ਮਤਲਬ ਜਿੰਨੀ ਛੇਤੀ ਹੋ ਸਕਣਗੇ ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣਾ ਹਾਂਜੀ ਹਾਂਜੀ ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਹੈਗਾ ਬਟ ਉਹਨਾਂ ਨੂੰ ਇਤਰਾਹ ਕਿ ਉਹਨੂੰ ਪੂਰਾ ਕੀ ਕਰ ਲਿਆ ਸੀ ਕਬਜ਼ੇ ਦੇ ਵਿੱਚ ਕਿ ਇਤਰਾਹ ਥੋੜਾ ਮਾਰਨ ਵੀ ਲੱਗੇ ਸੀ ਉਹਦੇ ਬਟ ਬਚਾਅ ਹੋ ਗਿਆ ਮੈਂ बस ਇਹ ਮੰਨ ਕਰਦੇ ਆ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲਾਈ ਜਾਣ ਬਸ ਵਾਪਸ ਕਿਤੇ ਜਾਣ ਮੇਰੇ ਬੱਚੇ ਇੱਕ ਦੀ ਵੱਡੇ ਦੀ ਅੰਗਲਪਾਲ ਸਿੰਘ ਜਿਹੜਾ ਉਹਦੀ ਆ ਪੌਣੇ 7 ਸਾਲ ਤੇ ਜਿਹੜਾ ਛੋਟਾ ਹੈ ਫਤੇ ਸਿੰਘ ਗੋਲਕ ਉਹਦੀ ਆ ਪੌਣੇ 3 ਮੇਰਾ ਨਾਂ ਜੀ ਨਿਰਮਲ कौर ਆ ਮੈਂ ਪੰਜਾਬ ਪੁਲਿਸ ਚੋਂ ਕਾਂਸਟੇਬਲ ਰਟਾਇਰ ਹੋਈ ਆ ਤੇ ਮੇਰੀ ਬੇਟੀ ਦਾ ਨਾਂ 2 ਸਾਲ ਹੋ ਗਏ ਸਾਡੇ ਕੋਲ ਮਤਲਬ ਬੱਚੇ ਲੈ ਕੇ ਇਹਨੂੰ ਮਾਰਦਾ ਕੋੜ ਦਾ ਬਹੁਤ ਸੀ ਇੰਨਾ ਕਿ ਉਹਨੇ ਕਿ ਮੁੱਕ ਜਾ ਇਹਨੂੰ ਮੈਂ ਇੰਨਾ ਤੰਗ ਕਰਾਂ ਵੀ ਆਪ ਹੀ ਕੁਝ ਕਰ ਲਵੇ ਚਲੋ ਜੀ ਇਹਨੇ ਬੜਾ ਮਾਰਿਆ ਕੁੱਟਿਆ ਕੰਧ ਨਾਲ ਸਿਰ ਮਾਰਿਆ ਦਾ ਜੁੱਤੀ ਚ ਪਾਣੀ ਤੱਕ ਪੀ ਕੇ ਫੋਨ ਖੋਲਿਆ ਇਹਦੀ ਸੱਸ ਸਹੁਰੇ ਨੇ ਨਾਲ ਹੋ ਕੇ ਵੀ ਜੁੱਤੀ ਚ ਪਾਣੀ ਪੀ ਲਿਆ ਤੇ ਨਹੀਂ ਤੇ ਸਾਡੇ ਮੁੰਡੇ ਨੇ ਮਰ ਜਾਣਾ ਦਨਾਲੀ ਲਾ ਕੇ ਰੱਖ ਲੰਦਾ ਤੇ ਐਦਾਂ ਕੰਮ ਕਰਾਂਦਾ ਇਹਦੇ ਕੋ ਆਹ ਕੰਮ ਕਰਦੇ ਨਹੀਂ ਤੇ ਮੈਂ ਮਾਝਾਂ ਜਾਂ ਸਾਡੇ ਮੁੰਡੇ ਨੇ ਮਰ ਜਾਣਾ ਜਾਂ ਤੇਰਾ ਤਾਂ ਕੁਝ ਨਹੀਂ ਜਾਣਾ ਚਲੋ ਜੀ ਜੁੱਤੀ ਚ ਪਾਣੀ ਵੀ ਪਿਆਇਆ ਇਹਨੂੰ ਇਹ ਫੇਰ ਵੀ ਸਾਲ ਰਹੀ ਹੈ ਉਥੇ ਬਾਅਦ ਚ ਫੇਰ ਇਹਨੇ ਇੱਕਨ ਸੁਤੀ ਪਈ ਦੇ ਧੋਣ ਦੇ ਉਤੇ ਪੈਰ ਧਰਿਆ ਪਤਾ ਨਹੀਂ ਕੀ ਗੱਲ ਬਿਨਾ ਬਾਹਰ ਚੰਗਾ ਭਲਾ ਜਦੋਂ ਘਰ ਆਉਂਦਾ ਉਦੋਂ ਇਹਨੂੰ ਚੰਗੀ ਨਹੀਂ ਲੱਗਦੀ ਇਹਦੇ ਬੱਚੇ ਫੋਲੇ ਇਹਨੂੰ ਬੜਾ ਮਾਰਿਆ ਇਹਨੇ ਫੋਨ ਕੀਤਾ ਆਪਣੇ ਭਰਾ ਨੂੰ ਕਿ ਮੈਨੂੰ ਲਾਜਾ ਨਹੀਂ ਤੇ ਮੈਂ ਮੈਂ ਆਪਣੇ ਪੈਰੇ ਮਾਚ ਲੀਆਂ ਜਾਂ ਮਫਾ ਲੈਣ ਲੱਗੀਆਂ ਮੈਨੂੰ ਪਤਾ ਨਹੀਂ ਸੀ ਬੇਟਾ ਕਿਤੇ ਕੁਦਰਤੀ ਉਧਰ ਗਿਆ ਸੀ ਤੇ ਇਹ ਲੈ ਆ ਮੁੜ ਕੇ ਚੌਥੇ ਦਿਨ ਆ ਕੇ ਬੱਚੇ ਦੇ ਗਏ ਆ ਕਦੀ ਲੈ ਜਾਂਦਾ ਕਦੀ ਦੇ ਜਾਂਦਾ ਇਹ ਨਾਮ ਮੁੰਡੇ ਨੂੰ ਪੜਨ ਦਿੰਦਾ ਉਥੇ ਫੇਰ ਨਾ ਬੇਟੀ ਨੂੰ ਲੈ ਜਾਂਦਾ ਸੀ ਮੁੜ ਕੇ ਆ ਕੇ ਨਾ ਅਸੀਂ ਇੱਥੇ ਦਰਖਾਸਤ ਦਿੱਤੀ ਹੈ ਸਾਡੇ ਘਰੇ ਨੇ ਰੋਜ਼ ਗੱਡੀਆਂ ਪਰ ਪਰ ਲੈ ਆਉਂਨੇ ਕਦੀ ਕੋਈ ਲੈ ਆਉਂਨੇ ਕਦੀ ਕੋਈ ਅੱਜ ਸਵੇਰੇ ਹੋਇਆ ਕਿ ਅਸੀਂ ਸੁੱਤੇ ਪਏ ਸੀ ਦੋਵੇਂ ਬੱਚੇ ਤੇ ਬੇਟੀ ਵੀ ਸੁੱਤੀ ਸੀ ਮੈਂ ਵੀ ਲੱਗੇ ਸੁੱਤੀਆਂ ਤੇ ਮੈਨੂੰ ਉਹਨਾਂ ਠਾ ਠਾ ਦੀ ਆਵਾਜ਼ ਗਈ ਇਹਨਾਂ ਨੇ ਕੰਦਾਂ ਟੱਪੀਆਂ ਨੇ ਕੰਦਾਂ ਟੱਪ ਕੇ ਸਾਡੇ ਦਰਵਾਜ਼ੇ ਤੋੜੇ ਆ ਤੁਸੀਂ ਦੇਖ ਸਕਦੇ ਹੋ ਕੁੰਡੀਆਂ ਦਰਵਾਜ਼ਿਆਂ ਦੀਆਂ ਸਾਰੀਆਂ ਤੋੜੀਆਂ ਹੈਂਡਲ ਤੋੜ ਕੇ ਥੋੜੀਆਂ ਹੱਥਾਂ 'ਚ ਫੜੀਆਂ ਸੀ ਇਹਨਾਂ ਨੇ ਹੋਰ ਪਤਾ ਨਹੀਂ ਕੀ ਕੀ ਇਹਨਾਂ ਦੇ ਹੱਥ ਵਿੱਚ ਇਹਨਾਂ ਮੇਰੇ ਮੁੰਡੇ ਨੂੰ ਉਧਰੋਂ ਫੜ ਲਿਆ ਮੈਂ ਚੀਕਾਂ ਮਾਰੀਆਂ ਵੀ ਕੌਣ ਆ ਗਿਆ ਕੌਣ ਆ ਗਿਆ ਇਹਨਾਂ ਨੇ ਦਰਵਾਜ਼ਾ ਸਾਡਾ ਬਾਥਰੂਮ ਵਾਲਾ ਨਹੀਂ ਉਹ ਵੀ ਤੋੜਿਆ ਤੇ ਮੇਰੇ ਮੁੰਡੇ ਨੂੰ ਇੱਥੇ ਫੜ ਕੇ ਧੱਕ ਲਿਆ ਉਹਦੇ ਦੋਹੇ ਗੁੱਟ ਫੜ ਲਏ ਕੋਈ ਮੇਰੇ ਕਰੀਬ ਕੋ 18-20 ਬੰਦੇ ਸੀਗੇ ਕਿਉਂਕਿ ਕੋਈ 8-10 ਇਹਨਾਂ ਮੇਰੀ ਬੇਟੀ ਨੂੰ ਪਤਾ ਨਹੀਂ ਇਸ ਗੁੱਤੋਂ ਫੜਿਆ ਅੰਦਰ ਕੀ ਕੀਤਾ ਇਹਨਾਂ ਨੇ ਉਹਦੀਆਂ ਚੀਕਾਂ ਨਿਕਲ ਗਈਆਂ ਜਿਹੜੇ ਇਹਨੇ ਗੁੰਡੇ ਨਾਲ ਲਿਆਂਦੇ ਸੀਗੇ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਦੋਵੇਂ ਬੱਚਿਆਂ ਨੂੰ ਇਦਾਂ ਚੁੱਕ ਕੇ ਲੈ ਗਏ ਬੱਚੇ ਬਹੁਤ ਰੋਂਦੇ ਸੀਗੇ ਵਡੇ ਬੇਟੇ ਨੇ ਉਹਦੇ ਨੋਂਦਰਾ ਵੀ ਮਾਰੀਆਂ ਜਿਹਨੇ ਮੂੰਹ ਬੱਦੇ ਆ ਉਹ ਤਿੰਨ ਚਾਰ ਬੰਦਿਆਂ ਦੀ ਸਾਨੂੰ ਪਛਾਣ ਆ ਗਈ ਆ ਵਿੱਚੋਂ ਹਾਂਜੀ ਬੱਚੇ ਸੁੱਤੇ ਬਈ ਸਾਰੇ ਸੁੱਤੇ ਪਏ ਸੀ ਹਾਂਜੀ ਅਸੀਂ 112 ਤੇ ਫੋਨ ਕੀਤਾ ਉਹ ਵੀ ਆਏ ਸੀ ਬਾਅਦ ਚ ਆਪਣੇ ਐਸ ਐਚਓ ਸਾਹਿਬ ਸਾਡੇ ਸਦਰ ਵਾਲੇ ਉਹ ਵੀ ਆਏ ਨੇ ਬਾਅਦ ਚ ਇਨਸਪੈਕਟਰ ਸਾਹਿਬ ਆਏ ਨੇ ਫਿਰ ਮਤਲਬ ਕਾਫੀ ਟੀਮਾਂ ਆਈਆਂ ਪਰ ਸਾਰਾ ਦੇਖ ਤੁੰਕੇ ਗਏ ਸਾਡੇ ਜੀ ਬੱਚੇ ਮੇਰੀ ਬੇਟੀ ਰੋ ਰੋ ਮਰ ਗਈ ਹੈ ਉਹ ਤੇ ਸਵੇਰ ਦਾ ਉਹਦਾ ਬਹੁਤ ਬੁਰਾ ਹਾਲ ਹੈ ਕਿਉਂਕਿ ਉਹਨੂੰ ਤੇ ਅੱਗੇ ਬਹੁਤ ਵੀਕ ਆ ਉਹ ਜਲਦੀ ਤੋਂ ਜਲਦੀ ਸਾਨੂੰ ਬੱਚੇ ਦੇ ਦੇ